ਇੱਕ ਤੁਹਾਨੂੰ ਮੈਂ ਗੱਲ ਸੁਣਾਉਣ ਲੱਗਿਆ, ਜਿਹੜੇ ਨਿੰਦਿਆ ਕਰਦੇ ਨਾ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ, ਹਟਾ ਲਓ ਨਿੰਦਿਆ ਕਰਨ ਤੋਂ, ਨਹੀਂ ਤਾਂ ਬਹੁਤ ਔਖਾ ਹੋਣਾ। ਇੱਕ ਵੱਡੇ ਮਹਾਰਾਜ ਕੋਲ ਆਇਆ ਸੀ, ਉਹਦੇ ਇੰਨੇ ਭਾਗ ਮਾੜੇ ਸ਼ਹੀਦ ਸਿੰਘਾਂ ਦੀ ਕਰੜਾਈ ਉੱਤੇ। ਅਸੀਂ ਹਜ਼ੂਰੀ 'ਚ ਖੜੇ, ਦੋ ਤਿੰਨ ਸੇਵਾਦਾਰ ਹੋਰ ਨਾਲ ਖੜੇ। ਵੱਡੇ ਮਹਾਰਾਜ ਜੀ ਕੋਲ ਆ ਕੇ ਉਹ ਬੈਠਿਆ, ਉਹਨਾਂ ਦਾ ਪਰਿਵਾਰ ਵੀ ਨਾਲ ਹੈ। ਮਹਾਰਾਜ, ਇਹ ਠੀਕ ਨਹੀਂ ਹੁੰਦਾ, ਰਿਪੋਰਟਾਂ ਇਹਦੀਆਂ ਠੀਕ ਨੇ, ਡਾਕਟਰ ਕਹਿੰਦੇ ਬਿਲਕੁਲ ਠੀਕ ਆ, ਪਰ ਮਹਾਰਾਜ ਇਹਦਾ ਪਾਗਲ ਹੋ ਗਿਆ। ਅਸਲੀ ਗੱਲ ਦੱਸਣ ਨਾ ਵੀ ਗਲਤੀ ਕਿਹੜੀ ਕੀਤੀ ਹੈ। ਜਦੋਂ ਮਹਾਰਾਜ ਨੇ ਉਹਦੇ ਸਿਰ ਤੇ ਹੱਥ ਰੱਖਿਆ, ਇੱਕਦਮ ਹੱਥ ਚੱਕ ਲਿਆ। ਅਸੀਂ ਵੀ ਦੇਖੀਏ ਵੀ ਮਹਾਰਾਜ ਨੇ ਸਿਰ ਤੋਂ ਹੱਥ ਕਿਉਂ ਚੱਕਿਆ। ਮਹਾਰਾਜ ਕਹਿੰਦੇ ਇਹ ਨਹੀਂ ਠੀਕ ਹੋ ਸਕਦਾ ਬਈ, ਲੈ ਜਾਓ। ਕਹਿੰਦੇ ਮਹਾਰਾਜ ਬੜੀ ਆਸ ਲੈ ਕੇ ਆਏ ਆ, ਆਪ ਜੀ ਕਿਰਪਾ ਕਰੋ। ਮਹਾਰਾਜ ਕਹਿੰਦੇ ਨਹੀਂ ਠੀਕ ਹੋ ਸਕਦਾ। ਗਲਤੀ ਪਤਾ ਉਹਨੇ ਕੀ ਕੀਤੀ ਸੀ? ਬਾਬਾ ਦੀਪ ਸਿੰਘ ਦੀ ਜੋਤ ਫੂਕ ਮਾਰ ਕੇ ਬੁਝਾਤੀ। ਹੈ ਕੋਈ ਇਹਦਾ ਇਲਾਜ? ਇਲਾਜ ਹੈ ਹੀ ਨਹੀਂ, ਜਿੱਥੇ ਮਰਜ਼ੀ ਭੱਜ ਲਓ। ਸ਼ਹੀਦ ਸਿੰਘਾਂ ਦੀ ਕਰੜਾਈ ਹੋ ਗਈ। ਜਿਹੜੇ ਇਹਨਾਂ ਗੱਲਾਂ ਨੂੰ ਮਖੌਲ ਸਮਝਦੇ ਆ ਨਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਮੰਨਣਾ ਮੰਨੋ, ਨਹੀਂ ਮੰਨਣਾ ਨਾ ਸਹੀ, ਚੁੱਪ ਰਹੋ, ਨਿੰਦਿਆ ਨਾ ਕਰ ਲਿਓ, ਸਾਰੀ ਉਮਰ ਸੈਟਿੰਗ ਨਹੀਂ ਆਉਣੀ। ਜਿਹੜੇ ਮਰਜ਼ੀ ਡਾਕਟਰ ਕੋਲ ਚਲੇ ਜਾਈਓ, ਇਲਾਜ ਹੀ ਨਹੀਂ ਹੈ। ਅਸੀਂ ਵੱਡੇ ਮਹਾਰਾਜ ਨੂੰ ਕਿਹਾ, ਮਹਾਰਾਜ ਜੀ ਇਹਨੇ ਕਿਹੜੀ ਗਲਤੀ ਕੀਤੀ ਹੈ? ਫਿਰ ਮਹਾਰਾਜ ਨੇ ਦੱਸਿਆ, ਕਹਿੰਦੇ ਬਾਬਾ ਦੀਪ ਸਿੰਘ ਕਹਿੰਦੇ ਵੀ ਮਹਾਂਪੁਰਖੋ ਸਿਰ ਤੇ ਹੱਥ ਨਾ ਰੱਖਿਓ, ਸਾਡੀ ਕਰੜਾਈ ਹੈ। ਕਈ ਕਹਿੰਦੇ ਆ ਨਾ ਵੀ ਜੋਤ ਨਹੀਂ ਜਗਾਉਣੀ ਚਾਹੀਦੀ ਜੀ। ਗੁਰਬਾਣੀ ਚ ਹੈ, ਜੋਤ ਲਾਏ ਜਗਦੀਸ਼ ਜਗਾਇਆ, ਬੂਝੇ ਬੂਝਣ ਹਾਰਾ। ਜਿੱਥੇ ਜੋਤ ਜਗਦੀ ਹੈ ਮਹਾਰਾਜ ਦਾ ਪਹਿਰਾ ਹੁੰਦਾ। ਮੰਨੋ ਨਾ ਮੰਨੋ, ਗਲਤ ਨਾ ਬੋਲੋ। ਹੁਣ ਉਹ ਸੀ ਬੰਦਾ ਕਾਮਰੇਡ, ਰੱਬ ਨੂੰ ਨਹੀਂ ਸੀ ਮੰਨਦਾ। ਚਲੋ ਨਹੀਂ ਮੰਨਣਾ ਵੱਖਰੀ ਗੱਲ ਹੈ, ਪੰਗਾ ਲੈ ਲਿਆ। ਪੰਗਾ ਕਿਹਦੇ ਨਾਲ ਲਿਆ? ਬਾਬਾ ਦੀਪ ਸਿੰਘ ਨਾਲ। ਸਾਰੀ ਉਮਰ ਉਹ ਪਾਗਲ ਹੋ ਗਿਆ ਬੰਦਾ, ਤੇ ਵੱਡੇ ਮਹਾਰਾਜ ਜੀ ਨੇ ਵੀ ਸਿਰ ਤੋਂ ਹੱਥ ਚੱਕ ਲਿਆ। ਪਰਿਵਾਰ ਨੂੰ ਵੀ ਪਤਾ ਲੱਗ ਗਿਆ ਵੀ ਜੇ ਇੱਥੇ ਠੀਕ ਨਹੀਂ ਨਾ ਹੋਇਆ, ਇਹਨੇ ਕਿਤੇ ਠੀਕ ਨਹੀਂ ਹੋਣਾ। ਸੋ ਸਾਧ ਸੰਗਤ, ਸ਼ਹੀਦ ਸਿੰਘਾਂ ਦੀ ਜਿਹੜੀ ਕਰੜਾਈ ਹੈ ਨਾ, ਇਹ ਜਦੋਂ ਚੱਲਦੀ ਹੈ ਫਿਰ ਕਿਤੇ ਵੀ ਆਰਾਮ ਨਹੀਂ ਆ ਸਕਦਾ।
ਵਾਹਿ।